जो हमसे टकराएगा चूर चूर हो जाएगा। जो हमसे टकराएगा चूर चूर हो जाएगा। जो हमसे टकराएगा चूर चूर हो जाएगा। इस देश के गद्दारों को गोली मारो सारों को। इस देश के गद्दारों को गोली मारो सारों को। पाकिस्तान मुर्दाबाद। पाकिस्तान मुर्दाबाद। पाकिस्तान मुर्दाबाद। हिंदुस्तान जिंदाबाद। हिंदुस्तान जिंदाबाद। हिंदुस्तान जिंदाबाद।
ਮੈਂ ਪੰਜਾਬ ਪ੍ਰਧਾਨ ਨਮੋ ਨਮੋ ਮੋਰਚਾ ਤੋਂ, ਤੇ ਆਹ ਮੇਰੀ ਟੀਮ ਜਿਹੜੀ ਹੈ, ਅੱਜ ਅਸੀਂ ਰੋਸ ਵਿਅਕਤ ਕਰ ਰਹੇ ਹਾਂ ਜਿਹੜਾ ਕਿ ਪਾਕਿਸਤਾਨ ਵੱਲੋਂ ਕਾਇਰਾਨਾ ਹਰਕਤ ਕੀਤੀ ਗਈ ਹੈ। ਤੇ ਐਨੀ ਹੀ ਹਿੰਮਤ ਹੈਗੀ ਸੀ ਤੇ ਲਲਕਾਰ ਕੇ ਆਇਓ ਤੁਸੀਂ, ਬਿਨਾਂ ਲਲਕਾਰਿਓ ਜਿਹੜਾ ਆਂਦੇ ਹੋ ਤੇ ਆ ਕੇ ਤੁਸੀਂ ਐਦਾਂ ਮਾਰ ਕਰਕੇ ਚਲੇ ਜਾਂਦੇ ਹੋ। ਤੁਹਾਡਾ ਪਿਓ ਨਰਿੰਦਰ ਮੋਦੀ ਉੱਤੇ ਬੈਠਾ ਹੋਇਆ ਹੈ, ਹਿੰਮਤ ਹੈਗੀ ਤੇ ਤੁਸੀਂ ਫਿਰ ਉਹਦੇ ਨਾਲ ਟਕਰਾ ਕਰੋ। ਹਾਂ, ਅੱਜ ਜਿਹੜਾ ਤੁਹਾਡਾ ਪਾਣੀ ਜਿਹੜਾ ਬੰਦ ਕੀਤਾ ਗਿਆ ਹੈ ਤੇ ਹਾਹਾਕਾਰ ਤੁਹਾਡੇ 'ਚ ਮੱਚ ਗਈ ਹੈ, ਤੇ ਐਦਾਂ ਹੀ ਆਉਣ ਵਾਲੇ ਸਮੇਂ 'ਚ ਭੁੱਖਮਾਰੀ ਜਦੋਂ ਤੁਹਾਡੇ 'ਚ ਫੈਲ ਗਈ, ਫਿਰ ਤੁਸੀਂ ਕੀ ਕਰੋਗੇ? ਬਾਕੀ ਮੇਰੇ ਜਿਹੜੇ ਮੈਂਬਰ ਹੈ, ਉਹ ਤੁਹਾਡੇ ਨਾਲ ਗੱਲ ਕਰਦੇ ਨੇ। ਕਰੋ ਸਨੀ ਜੀ।
ਅੱਜ ਸਾਡੇ ਸਾਰੇ ਸੰਗਠਨ ਦੇ ਸਾਥੀ ਮੇਰੇ ਇੱਥੇ ਸਾਡੇ ਅਸੀਂ ਮੌਜੂਦ ਹੈਗੇ ਆ ਤੇ ਪਾਕਿਸਤਾਨ ਦੀ ਕਾਇਰਾਨਾ ਹਰਕਤ ਤੋਂ ਅਸੀਂ ਸਾਰੇ ਦੁਖੀ ਹਾਂ। ਸਾਡੇ ਦੇਸ਼ 'ਚ ਇੰਨਾ ਜਜ਼ਬਾ, ਇੰਨੇ ਜਜ਼ਬਾਤ, ਸਾਡਾ ਇੱਕ ਹਿੰਦੁਸਤਾਨ ਦਾ ਇੱਕ ਇੱਕ ਹਿੰਦੁਸਤਾਨੀ ਦੇਸ਼ ਤੇ ਕੁਰਬਾਨ ਹੋਣ ਲਈ ਤਿਆਰ ਹੈ। ਪਾਕਿਸਤਾਨ ਨੂੰ ਖੁੱਲੀ ਲਲਕਾਰ ਹੈ, ਹਿੰਮਤ ਹੈ ਤੇ ਸਾਹਮਣੇ ਆਓ। ਪਿੱਠ ਪਿੱਛੇ ਵਾਰ ਤੇ ਉਹੀ ਕਰਦੇ ਆ ਜਿਨ੍ਹਾਂ ਅੰਦਰ ਹਿੰਮਤ ਨਹੀਂ ਹੁੰਦੀ। ਜਿਹੜੇ ਬੁਜ਼ਦਿਲ ਤੇ ਕਾਇਰ ਲੋਕ ਹੀ ਪਿੱਠ ਪਿੱਛੇ ਵਾਰ ਕਰਦੇ ਆ। ਹਿੰਮਤ ਹੈਗੀ ਤੇ ਸਾਹਮਣੇ ਆ ਕੇ ਟਕਰਾਓ। ਮੈਂ ਚੈਲੰਜ ਕਰਦਾ, ਮੈਂ ਖੁਦ ਇੱਕ ਕੱਲਾ ਹਿੰਦੁਸਤਾਨੀ, ਕੱਲਾ ਹਿੰਦੁਸਤਾਨੀ ਪੂਰੀ ਪਾਕਿਸਤਾਨੀ ਫੌਜ ਨੂੰ ਲਲਕਾਰਦਾ ਪਿਆ।
ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ
ਮੁਰਦਾਬਾਦ! ਔਰ ਇਹ ਲਲਕਾਰ ਮੇਰੀ ਸਿਰਫ ਪਾਕਿਸਤਾਨੀ ਫੌਜੀਆਂ ਨੂੰ ਨਹੀਂ, ਪਾਕਿਸਤਾਨੀ ਸਰਕਾਰ ਨੂੰ ਵੀ ਹੈ। ਅਗਰ ਪਾਕਿਸਤਾਨੀ ਸਰਕਾਰ 'ਚ ਜਰਾ ਜਿਹੀ ਵੀ ਹਿੰਮਤ ਹੈ ਤੇ ਉਹ ਪੱਟ ਲੈਣ ਜਿਹੜਾ ਜੋ ਕੱਟਣਾ ਹੈ, ਜੋ ਕਰਨਾ ਕਰ ਲੈਣ। ਖੁੱਲੇ 'ਚ ਲਲਕਾਰ ਹੈ ਇੱਕ ਹਿੰਦੁਸਤਾਨੀ ਦੀ। ਔਰ ਇਹ ਮੇਰੇ ਇਕੱਲਾ ਹਿੰਦੁਸਤਾਨੀ ਦਾ ਮੈਂ ਤੁਹਾਡੇ ਬੋਲਦਾ ਪਿਆ, ਲੇਕਿਨ ਹਿੰਦੁਸਤਾਨ ਦਾ ਇੱਕ ਇੱਕ ਨਾਗਰਿਕ, ਇੱਕ ਇੱਕ ਹਿੰਦੁਸਤਾਨੀ ਆਵਾਜ਼ ਬੁਲੰਦ ਕਰ ਰਿਹਾ ਇਹ ਬੁਜ਼ਦਿਲ ਤੇ ਕਾਇਰਾਂ ਦੇ ਪ੍ਰਤੀ, ਜਿਹੜੇ ਸਾਨੂੰ ਪਰਮਾਣੂ ਬੰਬ ਦੀ ਧਮਕੀ ਦਿੰਦੇ ਆ। ਧਮਕੀਆਂ ਉਹ ਦਿੰਦੇ ਆ ਜਿਨ੍ਹਾਂ ਅੰਦਰ ਹਿੰਮਤ ਨਹੀਂ ਹੁੰਦੀ। ਅਸੀਂ ਤੇ ਖੁੱਲਾ ਚੈਲੰਜ ਕਰਦੇ ਆ, ਆ ਜਾਓ, ਆ ਜਾਓ। ਅਸੀਂ ਸਾਡੇ ਸਾਰੇ ਵੀਰ, ਮੇਰੇ ਸਾਰੇ ਸਾਥੀ, ਪੂਰਾ ਹਿੰਦੁਸਤਾਨ ਤੁਹਾਨੂੰ ਲਲਕਾਰਦਾ ਹੈ। ਹਿੰਮਤ ਹੈ ਤੇ ਸਾਹਮਣੇ ਆ ਕੇ ਲੜੋ।
ਹਿੰਦੁਸਤਾਨ ਹਿੰਦੁਸਤਾਨ ਜਿੰਦਾਬਾਦ।
जिंदाबाद। जो हमसे टकराएगा
ਚੂਰ ਚੂਰ ਹੋ ਜਾਏਗਾ।
जो हमसे टकराएगा
ਚੂਰ ਚੂਰ ਹੋ ਜਾਏਗਾ।
पाकिस्तान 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 हिंदुस्तान
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਬਾਕੀ ਸਨੀ ਜੀ, ਝੰਡਾ ਸਾੜਨ ਦਾ ਬੋਲੋ,
ਹੂੰ।
ਝੰਡਾ ਸਾੜਨ ਦਾ ਬੋਲੋ।
ਮੈਂ ਸਨੀ ਸਹੋਤਾ, ਪੰਜਾਬ ਯੂਥ ਪ੍ਰਧਾਨ, ਨਮੋ ਨਮੋ ਸੰਗਠਨ। ਤੇ ਬੀਤੇ ਦਿਨੀ ਜਿਹੜੇ ਪਹਿਲਗਾਮ ਵਿੱਚ ਹਮਲਾ ਹੋਇਆ, ਸਾਡੇ ਹਿੰਦੁਸਤਾਨੀ ਭਰਾ ਨੂੰ ਗੋਲੀਆਂ ਮਾਰੀਆਂ, ਔਰ ਅਸੀਂ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਜਿੱਥੇ ਜਾਣਾ, ਜਿੱਥੇ ਲੁਕਣਾ ਲੁਕ ਜਾਓ, ਸਾਡੀ ਆਰਮੀ ਫੌਜ ਨੇ ਤੇ ਤੁਹਾਨੂੰ ਲੱਭ ਹੀ ਲੈਣਾ ਤੇ ਉੱਥੇ ਗੋਲੀਆਂ ਮਾਰਾਂਗੇ। ਸਾਡੀ ਆਰਮੀ ਫੌਜ ਉੱਥੇ ਗੋਲੀਆਂ ਮਾਰੇਗੀ ਜਿੱਥੇ ਤੁਸੀਂ ਯਾਦ ਕਰੋਗੇ। ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਤੋਂ ਮੈਂ ਅ, ਚੇਤਾਵਨੀ ਦੇਣਾ ਪਾਕਿਸਤਾਨ ਦੇ ਆਰਮੀ ਨੂੰ ਔਰ ਪਾਕਿਸਤਾਨ ਦੇ ਲੋਕਾਂ ਨੂੰ ਕਿ ਇਹ ਬੁਜ਼ਦਿਲ ਹਰਕਤ ਜਿਹੜੀ ਤੁਸੀਂ ਕੀਤੀ ਆ, ਇਹ ਬਹੁਤ ਸ਼ਰਮਨਾਕ ਬੁਜ਼ਦਿਲ ਹਰਕਤ ਕੀਤੀ ਆ। ਇਸ ਕਰਕੇ ਅਸੀਂ ਪਾਕਿਸਤਾਨ ਦਾ ਝੰਡਾ ਅਸੀਂ ਫੂਕਣ ਜਾ ਰਹੇ ਹਾਂ ਔਰ ਅਸੀਂ ਇਹਦੇ ਟੁਕੜੇ ਟੁਕੜੇ ਕਰਾਂਗੇ।
हिंदुस्तान जिंदाबाद। जो हमसे टकराएगा
चूर चूर हो जाएगा।
जो हमसे टकराएगा
चूर चूर हो जाएगा।
जो हमसे टकराएगा
चूर चूर हो जाएगा।
पाकिस्तान।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!